ਮੈਂ ਸਮਝਦੀ ਹਾਂ ਕਿ ਉਸ ਪਰਮਾਤਮਾ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੋਂ ਇਹ ਜਿਹੜਾ ਸੇਵਾ ਦਾ ਉਪਰਾਲਾ ਉਹ ਲੈਂਦੇ ਰਹਿੰਦੇ ਹੈ। ਤੇ ਦੂਸਰੀ ਥੈਂਕਫੁਲ ਮੈਂ ਮਿਸ਼ਨ ਸੇਵਾ ਜੱਥਾ ਆਪਣੇ ਵੀਰਾਂ ਦੀ ਹਾਂ ਵੀ ਜਿਹੜੇ ਹਮੇਸ਼ਾ ਮੈਨੂੰ ਆਪਣੇ ਨਾਲ ਰੱਖਦੇ ਹੈ ਤੇ ਹਮੇਸ਼ਾ ਮੇਰੇ ਤੋਂ ਛੋਟੇ ਛੋਟੇ ਉਪਰਾਲੇ ਕਰਾਉਂਦੇ ਰਹਿੰਦੇ ਹੈ। ਨਹੀਂ ਤਾਂ ਅਸੀਂ ਕਦੀ ਸੋਚ ਵੀ ਨਹੀਂ ਸਕਦੇ ਸੀ ਕਿ ਵੀ ਅਸੀਂ ਇੰਨਾ ਕੁ ਜ਼ਿਆਦਾ ਉਪਰਾਲਾ ਕਰ ਸਕਦੇ ਹਾਂ, ਅਸੀਂ ਸੇਵਾ ਕਰ ਸਕਦੇ ਹਾਂ। ਮਤਲਬ ਮੈਨੂੰ ਲੱਗਦਾ ਇਸ ਵਾਰੀ ਲੋਕ ਕ੍ਰਿਸਮਸ ਮਨਾਉਣਾ ਭੁੱਲ ਗਏ ਹੈ ਕਿ ਜਿਹੜੇ ਹਿੰਦੂ ਪਰਿਵਾਰ ਨੇ, ਮੁਸਲਿਮ ਵੀਰ ਨੇ ਜਾਂ ਸਾਡੇ ਸਿੱਖ ਵੀਰ ਨੇ, ਹਿੰਦੂ ਵੀਰ ਨੇ, ਸਾਰਿਆਂ ਨੇ ਇਸ ਵਾਰੀ ਇੰਨਾ ਵੱਧ ਚੜ੍ਹ ਕੇ ਸੇਵਾ 'ਚ ਸਹਿਯੋਗ ਦਿੱਤਾ ਹੈ। ਹਰ ਬੰਦਾ ਸੇਵਾ ਦੇ ਵਿੱਚ ਹੈ ਤੇ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਮਿਸ਼ਨ ਸੇਵਾ ਜੱਥਾ ਨੇ ਮਤਲਬ ਸੰਗਤਾਂ ਦੇ ਸਹਿਯੋਗ ਦੇ ਨਾਲ ਦੁੱਧ ਦੇ ਲੰਗਰ ਵੀ ਲਾਏ ਹੈ ਜੀ ਤੇ ਗੱਡੀਆਂ ਠੀਕ ਕਰਨ ਦੇ ਵੀ ਉਪਰਾਲੇ ਕੀਤੇ ਹੈ ਜੀ। ਤੇ
ਜਦੋਂ ਸੰਗਤ ਵਾਪਸ ਆਉਣਗੇ 29 ਤਰੀਕ ਨੂੰ, 30 ਤਰੀਕ ਨੂੰ, ਤੇ ਉਹਨਾਂ ਸੰਗਤਾਂ ਦਾ ਵੀ ਪ੍ਰਬੰਧ ਕੀਤਾ ਗਿਆ ਤੁਹਾਡੇ ਕੋਲੋਂ?
ਦੇਖੋ ਜੀ, ਸਾਡੀ ਕਾਲ ਤਾਂ 21 ਤੋਂ 28 ਤੱਕ ਦੀ ਸੀਗੀ, ਲੇਕਿਨ ਜਿਹੜੇ ਸੰਗਤਾਂ ਉਹ ਆ ਰਹੀਆਂ ਨੇ ਵਾਪਸ, ਤਾਂ ਫਿਰ ਵੀ ਉਹਨਾਂ ਨੂੰ ਸਾਡੀ ਲੋੜ ਪਏਗੀ ਤਾਂ ਅਸੀਂ ਰਾਤ ਬਰਾਤ ਅਸੀਂ ਹਮੇਸ਼ਾ ਉਹਨਾਂ ਦੇ ਚਰਨਾਂ 'ਚ ਹਾਜ਼ਰ ਰਵਾਂਗੇ।
ਤੇ ਹਾਂਜੀ, ਦੁੱਧ ਦੀ ਸੇਵਾ ਨਾਲ ਚੱਲ ਰਹੀ ਹੈ ਜੀ?
ਬਿਲਕੁਲ ਜੀ, 28 ਤਰੀਕ ਤੱਕ ਅੱਜ ਲਾਸਟ ਦਿਨ ਹੈ, ਅੱਜ ਤੱਕ ਤਾਂ ਸੇਵਾ ਬਿਲਕੁਲ ਤੁਹਾਡੇ ਸਾਹਮਣੇ ਹੀ ਹੈ, ਬੱਚੇ ਕਰ ਰਹੇ ਆ। ਦੇਖੋ ਨਿੱਕੇ ਨਿੱਕੇ, ਸਾਨੂੰ ਤਾਂ ਲੱਗਦਾ ਇਹ ਸਾਡੇ ਸਾਹਿਬਜ਼ਾਦੇ ਜਿੰਨਾ ਸਾਨੂੰ ਦਿਖਦੇ ਆ, ਛੋਟੇ ਛੋਟੇ ਉਮਰਾਂ ਦੇ ਬੱਚੇ ਬਿਲਕੁਲ ਨਿੱਕੇ ਨਿੱਕੇ, ਉਹ ਵੀ ਸਾਡੇ ਨਾਲ ਸੇਵਾ ਕਰ ਰਹੇ ਆ ਤੇ ਮੈਂ ਸੰਗਤਾਂ ਦੇ ਵੀ ਬਹੁਤ ਆਭਾਰੀ ਹਾਂ।
ਕਿਹੜੀ ਜਗ੍ਹਾ ਇਹ ਸੇਵਾ ਨਿਭਾ ਰਹੇ ਹੋ ਜੀ?
ਇਹ ਜੀ ਦੁਗਰੀ ਨਹਿਰ ਵਾਲਾ ਪੁਲ ਹੈ, ਬਿਲਕੁਲ ਜਿਹੜਾ ਆਪਾਂ ਵੇਰਕਾ ਮਿਲਕ ਪਲਾਂਟ ਵਾਲੇ ਪਾਸੇ ਜਾਂਦੇ ਆ, ਉਹ ਵਾਲਾ ਸਾਈਡ ਤੇ।
ਮੇਰਾ ਨਾਮ ਮੋਹਿਤ ਹੈ, ਮੈਂ ਦੁਗਰੀ ਲੁਧਿਆਣੇ ਰਹਿੰਦਾ ਵਾਂ ਤੇ ਅਸੀਂ ਆ ਲੁਧਿਆਣੇ ਦੁਗਰੀ ਦੇ ਪੁਲ ਦੇ ਉੱਤੇ ਆ ਚਾਹ ਦੀ ਸੇਵਾ ਲਾਈ ਹੋਈ ਹੈ ਤੇ ਆਹ ਛੋਟੇ ਸਾਹਿਬਜ਼ਾਦੇ ਕਰਕੇ ਲਾਈ ਹੋਈ ਹੈ, ਸ਼ਹੀਦੀ ਕਰਕੇ। ਉਹਨਾਂ ਦੀ ਕੁਰਬਾਨੀ ਦਾ ਆਪਾਂ ਦੇਣ ਕਦੇ ਦੇ ਨਹੀਂ ਸਕਦੇ। ਤੇ ਕਹਿੰਦੇ
ਤੇ ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨ ਅੱਜ?
ਅੱਜ ਕੱਲ੍ਹ ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਕਿ ਨਸ਼ਾ ਛੱਡੋ, ਇਹਦੇ ਵੱਲ ਧਿਆਨ ਦਿਓ ਥੋੜ੍ਹਾ ਧਾਰਮਿਕ ਚੀਜ਼ਾਂ ਵੱਲ, ਤਾਂ ਕਿ ਅੱਗੇ ਹੋਰ ਵਧੇ ਆਪਣਾ ਤੇ ਆਹ ਸੇਵਾ ਹੀ ਚੱਲਦੀ ਰਹੂਗੀ ਫਿਰ।
ਜਿੱਦਾਂ ਦੇਖਿਆ ਜਾਵੇ ਛੋਟੇ ਛੋਟੇ ਬੱਚਿਆਂ ਨੇ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੇ ਸ਼ਹੀਦੀਆਂ ਦਿੱਤੀਆਂ ਨੇ, ਲੱਗਦਾ ਵੀ ਇਸ ਲੋਕਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਇਹ ਦਿਨ?
ਹਾਂਜੀ। ਹਾਂਜੀ, ਬਿਲਕੁਲ ਰੱਖਣਾ ਚਾਹੀਦਾ ਇਹ ਦਿਨ ਤਾਂ, ਕਿਉਂਕਿ ਅੱਜ ਕੱਲ੍ਹ ਨਹੀਂ ਕੋਈ ਕਰ ਲੇਗਾ ਤਾਂ ਦੱਸ ਦਿਓ ਫਿਰ ਤੁਸੀਂ। ਅੱਜ ਕੱਲ੍ਹ ਕੋਈ ਇਹੋ ਜਿਹਾ ਕਰ ਨਹੀਂ ਸਕਦਾ।
ਤੇ ਕਿਹੜੀ ਜਗ੍ਹਾ ਲਾਇਆ ਦੁੱਧ ਦਾ ਲੰਗਰ?
ਆਹ ਲੁਧਿਆਣਾ ਦੁਗਰੀ ਦੇ ਪੁਲ ਦੇ ਉੱਤੇ, ਨਹਿਰ ਪੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇਸ਼ਪ੍ਰੀਤ ਸਿੰਘ, ਮਿਸ਼ਨ ਸੇਵਾ ਜਥਾ ਦੁੱਗਰੀ ਤੇ ਹਰਮਨ ਮੋਟਰ ਦੇ ਵੱਲੋਂ 21 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ ਸੰਗਤਾਂ ਦੀ ਖੁਦਾ ਨਾ ਖਾਸਤਾ ਗੱਡੀ ਖਰਾਬ ਹੋ ਜਾਂਦੀ ਸੀ, ਬਿਲਕੁਲ ਫ੍ਰੀ ਆਫ ਕਾਸਟ ਠੀਕ ਕੀਤੀ ਜਾਂਦੀ ਹੈ ਤੇ ਬਿਲਕੁਲ ਫ੍ਰੀ ਆਫ ਕਾਸਟ ਅਸੀਂ ਠੀਕ ਕੀਤੀ ਵੀ ਹੈ।
ਸਰ, ਅੱਜ ਦੁੱਧ ਦੀ ਸੇਵਾ ਚੱਲ ਰਹੀ ਹੈ ਲਗਾਤਾਰ, ਕਿੰਨੇ ਦਿਨ ਹੋ ਗਏ ਅੱਜ?
ਵੀਰ ਜੀ, ਅੱਜ ਸਾਨੂੰ ਸੰਗਤਾਂ ਦੇ ਸਹਿਯੋਗ ਦੇ ਸਦਕਾ, ਕਿਉਂਕਿ ਸੰਗਤਾਂ ਨੇ ਦਸਵੰਤ ਦੇ ਸਹਿਯੋਗ ਦੇ ਸਦਕਾ ਅੱਜ ਸਾਨੂੰ 8ਵਾਂ ਦਿਨ ਹੈ, 8ਵੇਂ ਦਿਨ ਦੀ ਅੱਜ ਸੇਵਾ ਸਾਡੀ ਹਾਜ਼ਰ ਹੈ ਤੇ 21 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਅਸੀਂ ਇਹ ਦੁੱਧ ਦਾ ਲੰਗਰ ਵੀ ਨਾਲ ਰੱਖਿਆ ਸੀ।
ਅੱਛਾ ਸਰ, ਲੋਕਾਂ ਜਿੱਦਾਂ ਗੱਡੀਆਂ ਜਾ ਰਹੀਆਂ ਨੇ, ਟਰਾਲੀਆਂ ਜਾ ਰਹੀਆਂ ਨੇ, ਹਰ ਸੰਗਤ ਨੂੰ ਰੋਕ ਕੇ ਦੁੱਧ ਪਿਲਾਇਆ ਜਾ ਰਿਹਾ, ਕਿੰਨੇ ਕੁ ਨੌਜਵਾਨ ਨੇ ਇਸ ਸੇਵਾ 'ਚ ਭਾਗ ਲਿਆ?
ਵੀਰ ਜੀ, ਜਦੋਂ ਅਸੀਂ 3 ਸਾਲ ਪਹਿਲੇ ਅਸੀਂ ਉਪਰਾਲਾ ਕੀਤਾ ਸੀ ਤੇ ਉਦੋਂ ਸਾਡੇ ਨਾਲ 5 ਜਾਣੇ ਸੀ, ਅੱਜ ਅਸੀਂ 22 ਤੋਂ 23 ਮੈਂਬਰ ਹੈਗੇ ਆ ਔਰ ਕੁਝ ਕੰਮਾਂ ਕਾਰਾਂ ਕਰਕੇ ਥੋੜ੍ਹਾ ਜਿਹਾ ਬਿਜ਼ੀ ਆ। ਵੈਸੇ ਅਸੀਂ 22 ਤੋਂ 23 ਮੈਂਬਰ ਪ੍ਰੋਪਰ ਹਮੇਸ਼ਾ ਸਹਿਯੋਗ ਦਿੰਦੇ ਆ।
ਅੱਛਾ ਸਰ, ਇੱਕ ਤੁਸੀਂ ਪਲਾਨ ਉਹ ਵੀ ਕਿਹਾ ਸੀ, ਐਲਾਨ ਕੀਤਾ ਸੀ ਤੁਸੀਂ ਵੀ ਹਰ ਰਾਹ ਜਾਂਦੇ ਦੀ ਬੰਦੇ ਦੀ, ਜਿਸ ਵੀ ਦੀ ਯਾਤਰੀ ਦੀ ਗੱਡੀ ਖਰਾਬ ਹੋ ਜਾਵੇ ਤੇ ਉਹ ਵੀ ਠੀਕ ਕੀਤੀ ਜਾਊਗੀ ਔਰ ਪੈਂਚਰ ਵਗੈਰਾ ਵੀ।
ਵੀਰ ਜੀ, ਅਸੀਂ 21 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਖੁਦਾ ਨਾ ਖਾਸਤਾ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕਿਸੇ ਵੀ ਵੀਰ ਦੀ ਗੱਡੀ ਖਰਾਬ ਹੋ ਜਾਂਦੀ ਸੀ ਤਾਂ ਬਿਲਕੁਲ ਫ੍ਰੀ ਆਫ ਕਾਸਟ ਠੀਕ ਕੀਤੀ ਗਈ ਹੈ। ਔਰ ਹੁਣ ਵੀ ਅੱਜ 28 ਤਰੀਕ ਦਾ ਦਿਨ ਹੈ, 28 ਦਸੰਬਰ ਦਾ, ਜੇ ਹੁਣ ਵੀ ਵੀਰ ਕਿਸੇ ਦਾ ਸਾਨੂੰ ਫੋਨ ਆਊਗਾ ਤਾਂ ਅਸੀਂ ਹਮੇਸ਼ਾ ਹਾਜ਼ਰ ਹਾਂ।
ਅੱਛਾ ਭਾਈ, ਜਿੱਦਾਂ 28 ਨੂੰ ਸਮਾਪਤ ਹੁੰਦਾ, ਉਸ ਤੋਂ ਅਗਲੇ ਦਿਨ ਵੀ ਸੰਗਤਾਂ ਵਾਪਸ ਆਉਣਗੀਆਂ, ਉਸ ਤੋਂ ਅਗਲੇ ਦਿਨ ਵੀ ਪ੍ਰਬੰਧ?
ਵੀਰ ਜੀ, ਅਸੀਂ ਜਿਹੜੀ ਕਾਲ ਦਿੱਤੀ ਸੀ 21 ਤੋਂ 28 ਤੱਕ ਦਿੱਤੀ ਸੀ, ਤੇ ਜੇ ਕੋਈ ਵੀਰ ਕੋਈ ਫੋਨ ਕਰਨਾ ਚਾਹੁੰਦਾ ਤਾਂ ਅਸੀਂ ਹਮੇਸ਼ਾ, ਕਿਉਂਕਿ ਮਿਸ਼ਨ ਸੇਵਾ ਜਥਾ ਦੁੱਗਰੀ ਇਹ ਨਹੀਂ ਵੀ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਹੀ, ਮਿਸ਼ਨ ਸੇਵਾ ਜਥਾ ਦੁੱਗਰੀ ਹਮੇਸ਼ਾ 365 ਦਿਨ ਆਲਵੇਜ਼ ਤੁਹਾਡੀਆਂ ਸੰਗਤਾਂ ਦੇ ਵਿੱਚ ਹਾਜ਼ਰ ਹੈ, ਕਿਉਂਕਿ।